ਪੁੱਤ ਨੇ ਘਰ 'ਚ ਹੀ ਕੁਹਾੜੀਆਂ ਮਾਰ ਵੱਢਤੀ ਆਪਣੀ ਹੀ ਮਾਂ। ਜਲਾਦ ਪੁੱਤ ਨੇ ਜਾਨ ਬਚਾ ਭੱਜਦੀ ਮਾਂ ਦੇ ਸਿਰ 'ਚ ਮਾਰੀ ਕੁਹਾੜੀ। ਥੱਲੇ ਸੁੱਟ ਇੱਕ ਤੋਂ ਬਾਅਦ ਇੱਕ ਕੀਤੇ ਕਈ ਵਾਰ। ਤੜਫਾ ਤੜਫਾ ਦਰਿੰਦੇ ਪੁੱਤ ਨੇ ਮਾਂ ਨੂੰ ਉਤਾਰਿਆ ਮੌਤ ਦੇ ਘਾਟ। ਜੀ ਹਾਂ, ਇੱਕ ਪੁੱਤ ਕਪੁੱਤ ਬਣਦਾ ਦਿਖਾਈ ਦਿੱਤਾ। ਇੱਕ ਪੁੱਤ ਤੇ ਆਪਣੀ ਮਾਂ ਦਾ ਬੇਰਹਿਮੀ ਨਾਲ ਸ਼ਰੇਆਮ ਕਤਲ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਕਿ 12ਵੀਂ ਚ ਪੜ੍ਹਦੇ ਪੁੱਤ ਵੱਲੋਂ ਆਪਣੀ ਮਾਂ ਤੇ ਕੁਹਾੜੀਆਂ ਨਾਲ ਹਮਲਾ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਇਸ ਹਮਲੇ ਦੌਰਾਨ ਮ੍ਰਿਤਕਾ ਵੱਲੋਂ ਆਪਣੀ ਜਾਨ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਸੀ, ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁੱਤ ਵੱਲੋਂ ਪਿੱਛੋਂ ਦੀ ਆਪਣੀ ਮਾਂ ਦੇ ਸਿਰ 'ਚ ਕੁਹਾੜੀ ਨਾਲ ਹਮਲਾ ਕਰ ਦਿੱਤਾ, ਵਾਰ ਕਰ ਦਿੱਤਾ ਗਿਆ, ਜਿਸ ਕਾਰਨ ਗੰਭੀਰ ਰੂਪ 'ਚ ਜ਼ਖਮੀ ਹੋ ਮਹਿਲਾ ਥੱਲੇ ਡਿੱਗ ਗਈ ਤੇ ਦੇਖਦੇ ਹੀ ਦੇਖਦੇ ਦਰਿੰਦੇ ਇਸ ਪੁੱਤ ਨੇ, ਜਲਾਦ ਪੁੱਤ ਨੇ ਆਪਣੀ ਮਾਂ ਦੇ ਸਿਰ 'ਚ ਕੁਹਾੜੀ ਮਾਰ ਦਿੱਤੀ, ਜਿਸ ਤੋਂ ਬਾਅਦ ਇਹ ਕਈ ਵਾਰ ਆਪਣੀ ਮਾਂ ਤੇ ਇਸ ਮੁਲਜ਼ਮ ਪੁੱਤ ਵੱਲੋਂ ਕੀਤੇ ਗਏ ਤੜਫਾ ਤੜਫਾ ਮੁਲਜ਼ਮ ਨੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਆਖਰ ਕਤਲ ਕਿਉਂ ਕੀਤਾ ਗਿਆ, ਕਿਉਂ ਇਹ ਪੁੱਤ ਹੈਵਾਨ ਬਣ ਗਿਆ? ਜਾਣਕਾਰੀ ਮੁਤਾਬਕ ਮ੍ਰਿਤਕ ਮਹਿਲਾ ਤਲਾਕਸ਼ੁਦਾ ਸੀ, ਆਪਣੇ ਪਤੀ ਤੋਂ ਵੱਖ ਰਹਿ ਰਹੀ ਸੀ ਤੇ ਮੁਲਜ਼ਮ ਪੁੱਤ ਆਪਣੇ ਪਿਤਾ ਦੇ ਨਾਲ ਰਹਿੰਦਾ ਸੀ ਤੇ ਇਹ ਨੌਜਵਾਨ ਆਪਣੀ ਮਾਂ ਦੇ ਚਰਿੱਤਰ ਤੇ ਸ਼ੱਕ ਕਰਦਾ ਸੀ ਤੇ ਇਸੇ ਸ਼ੱਕ ਦੇ ਚੱਲਦੇ ਇਸ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਰਿਸ਼ਤਿਆਂ ਦੇ ਕਤਲ ਦੀ ਇਹ ਵੱਡੀ ਵਾਰਦਾਤ ਕੁਰੂਕਸ਼ੇਤਰ ਤੋਂ ਸਾਹਮਣੇ ਆਈ ਹੈ। ਇਸ ਵਾਰਦਾਤ ਨੂੰ ਲੈ ਕੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
कल देर रात हमारे को इन्फॉर्मेशन मिली थी कि डूडा गांव में ना एक लेडीज़ का कत्ल हुआ है। तो हमारी इन्फॉर्मेशन पे पुलिस पार्टी वहाँ गई, तो वहाँ जाके पता किया तो एक लड़के ने ही अपनी मदर का मर्डर किया है और वो उसके फादर और मदर दोनों अलग अलग रह रहे हैं काफ़ी दिनों से, उनका फैमिली डिस्प्यूट है। तो इस संबंध में हमने उसमें एफआईआर दर्ज कर दी है और जो उसकी डेड बॉडी है उसको पोस्टमार्टम के लिए सिविल हॉस्पिटल कुरुक्षेत्र भेज दिया है।
ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਰ ਕਿਵੇਂ ਕੋਈ ਪੁੱਤ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਸਕਦਾ ਹੈ। ਮਾਂ ਦਾ ਕਤਲ ਕਰਨ ਲੱਗੇ ਕਿਉਂ ਜਲਾਦ ਪੁੱਤ ਦੇ ਹੱਥ ਨਹੀਂ ਕੰਬੇ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। Bureau report, Jagbani TV.